54 number national highway Sarhali ਬੱਸ ਅੱਡਾ ਸਰਹਾਲੀ ਥਾਣੇ ਦੇ ਬਿਲਕੁਲ ਸਾਹਮਣੇ ਹੀ ਪੰਜਾਬ ਰੋਡਵੇਜ਼ PRTC bus ਦੇ ਉੱਤੇ ਹਮਲਾ ਹੋਇਆ। ਬੱਸ ਦੀ ਭੰਨਤੋੜ ਕੀਤੀ ਗਈ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕਿਉਂ ਭੰਨਤੋੜ ਕੀਤੀ ਗਈ ਹੈ, ਅਜੇ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਬੱਸ ਦੇ ਵਿੱਚ ਸਵਾਰ ਬੈਠੀਆਂ ਸਵਾਰੀਆਂ ਘਬਰਾਈਆਂ ਹੋਈਆਂ ਦਿਖਾਈ ਦਿੱਤੀਆਂ। ਬੱਸ ਦੇ ਡਰਾਈਵਰ ਦੇ ਵੱਲੋਂ ਫੋਨ ਕੀਤਾ ਗਿਆ, ਪਰ ਗੱਡੀ ਤੋੜਨ ਵਾਲਿਆਂ ਤੇ ਕੋਈ ਕਮੀ ਨਹੀਂ ਛੱਡੀ ਹੈ। ਇਹ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਵੀਡੀਓ।
ਇਹ ਤਾਂ ਹੁਣ ਪਰਚਾ ਕਰਾ ਕੇ ਫੇਰ ਗੱਡੀ ਲਾਓ ਜੀ।
ਓ ਯਾਰ, ਹੁਣ ਹੋ ਗਿਆ।
ਸਾਡੇ ਤਾਂ ਆਪ ਮੁੰਡਿਆਂ ਦੀਆਂ ਬੱਸਾਂ ਨੇ ਆਹ ਕੁਛ।
ਫੋਨ ਤਾਂ ਕਰ ਉਹ ਫੋਨ ਤਾਂ ਕਰ।
ਫੋਟੋ ਖਿੱਚ ਲੈ ਗੱਡੀ ਦੀ।
ਹੋ ਗਿਆ, ਹੋ ਗਿਆ। ਫੋਨ ਥਾਣੇ ਫੋਨ ਤਾਂ ਕਰਦੇ ਯਾਰ ਵੀ ਹੁਣ।
ਥਾਣੇ ਲਾਓ ਹਾਂ ਯਾਰ, ਇੱਕ ਜਣਾ ਫੋਨ।
54 number national highway Sarhali ਬੱਸ ਅੱਡਾ ਸਰਹਾਲੀ ਥਾਣੇ ਦੇ ਬਿਲਕੁਲ ਸਾਹਮਣੇ ਹੀ ਪੰਜਾਬ ਰੋਡਵੇਜ਼ PRTC bus ਦੇ ਉੱਤੇ ਹਮਲਾ ਹੋਇਆ। ਬੱਸ ਦੀ ਭੰਨਤੋੜ ਕੀਤੀ ਗਈ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕਿਉਂ ਭੰਨਤੋੜ ਕੀਤੀ ਗਈ ਹੈ, ਅਜੇ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਬੱਸ ਦੇ ਵਿੱਚ ਸਵਾਰ ਬੈਠੀਆਂ ਸਵਾਰੀਆਂ ਘਬਰਾਈਆਂ ਹੋਈਆਂ ਦਿਖਾਈ ਦਿੱਤੀਆਂ। ਬੱਸ ਦੇ ਡਰਾਈਵਰ ਦੇ ਵੱਲੋਂ ਫੋਨ ਕੀਤਾ ਗਿਆ, ਪਰ ਗੱਡੀ ਤੋੜਨ ਵਾਲਿਆਂ ਤੇ ਕੋਈ ਕਮੀ ਨਹੀਂ ਛੱਡੀ ਹੈ। ਇਹ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਵੀਡੀਓ।
ਇਹ ਤਾਂ ਹੁਣ ਪਰਚਾ ਕਰਾ ਕੇ ਫੇਰ ਗੱਡੀ ਲਾਓ ਜੀ।
ਓ ਯਾਰ, ਹੁਣ ਹੋ ਗਿਆ।
ਸਾਡੇ ਤਾਂ ਆਪ ਮੁੰਡਿਆਂ ਦੀਆਂ ਬੱਸਾਂ ਨੇ ਆਹ ਕੁਛ।
ਫੋਨ ਤਾਂ ਕਰ ਉਹ ਫੋਨ ਤਾਂ ਕਰ।
ਫੋਟੋ ਖਿੱਚ ਲੈ ਗੱਡੀ ਦੀ।
ਹੋ ਗਿਆ, ਹੋ ਗਿਆ। ਫੋਨ ਥਾਣੇ ਫੋਨ ਤਾਂ ਕਰਦੇ ਯਾਰ ਵੀ ਹੁਣ।
ਥਾਣੇ ਲਾਓ ਹਾਂ ਯਾਰ, ਇੱਕ ਜਣਾ ਫੋਨ।
54 number national highway Sarhali ਬੱਸ ਅੱਡਾ ਸਰਹਾਲੀ ਥਾਣੇ ਦੇ ਬਿਲਕੁਲ ਸਾਹਮਣੇ ਹੀ ਪੰਜਾਬ ਰੋਡਵੇਜ਼ PRTC bus ਦੇ ਉੱਤੇ ਹਮਲਾ ਹੋਇਆ। ਬੱਸ ਦੀ ਭੰਨਤੋੜ ਕੀਤੀ ਗਈ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕਿਉਂ ਭੰਨਤੋੜ ਕੀਤੀ ਗਈ ਹੈ, ਅਜੇ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਬੱਸ ਦੇ ਵਿੱਚ ਸਵਾਰ ਬੈਠੀਆਂ ਸਵਾਰੀਆਂ ਘਬਰਾਈਆਂ ਹੋਈਆਂ ਦਿਖਾਈ ਦਿੱਤੀਆਂ। ਬੱਸ ਦੇ ਡਰਾਈਵਰ ਦੇ ਵੱਲੋਂ ਫੋਨ ਕੀਤਾ ਗਿਆ, ਪਰ ਗੱਡੀ ਤੋੜਨ ਵਾਲਿਆਂ ਤੇ ਕੋਈ ਕਮੀ ਨਹੀਂ ਛੱਡੀ ਹੈ। ਇਹ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਵੀਡੀਓ।
ਇਹ ਤਾਂ ਹੁਣ ਪਰਚਾ ਕਰਾ ਕੇ ਫੇਰ ਗੱਡੀ ਲਾਓ ਜੀ।
ਓ ਯਾਰ, ਹੁਣ ਹੋ ਗਿਆ।
ਸਾਡੇ ਤਾਂ ਆਪ ਮੁੰਡਿਆਂ ਦੀਆਂ ਬੱਸਾਂ ਨੇ ਆਹ ਕੁਛ।
ਫੋਨ ਤਾਂ ਕਰ ਉਹ ਫੋਨ ਤਾਂ ਕਰ।
ਫੋਟੋ ਖਿੱਚ ਲੈ ਗੱਡੀ ਦੀ।
ਹੋ ਗਿਆ, ਹੋ ਗਿਆ। ਫੋਨ ਥਾਣੇ ਫੋਨ ਤਾਂ ਕਰਦੇ ਯਾਰ ਵੀ ਹੁਣ।
ਥਾਣੇ ਲਾਓ ਹਾਂ ਯਾਰ, ਇੱਕ ਜਣਾ ਫੋਨ।
54 number national highway Sarhali ਬੱਸ ਅੱਡਾ ਸਰਹਾਲੀ ਥਾਣੇ ਦੇ ਬਿਲਕੁਲ ਸਾਹਮਣੇ ਹੀ ਪੰਜਾਬ ਰੋਡਵੇਜ਼ PRTC bus ਦੇ ਉੱਤੇ ਹਮਲਾ ਹੋਇਆ। ਬੱਸ ਦੀ ਭੰਨਤੋੜ ਕੀਤੀ ਗਈ ਹੈ। ਆਖਿਰ ਕੀ ਹੈ ਪੂਰਾ ਮਾਮਲਾ, ਕਿਉਂ ਭੰਨਤੋੜ ਕੀਤੀ ਗਈ ਹੈ, ਅਜੇ ਇਸ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਹਾਲਾਂਕਿ ਬੱਸ ਦੇ ਵਿੱਚ ਸਵਾਰ ਬੈਠੀਆਂ ਸਵਾਰੀਆਂ ਘਬਰਾਈਆਂ ਹੋਈਆਂ ਦਿਖਾਈ ਦਿੱਤੀਆਂ। ਬੱਸ ਦੇ ਡਰਾਈਵਰ ਦੇ ਵੱਲੋਂ ਫੋਨ ਕੀਤਾ ਗਿਆ, ਪਰ ਗੱਡੀ ਤੋੜਨ ਵਾਲਿਆਂ ਤੇ ਕੋਈ ਕਮੀ ਨਹੀਂ ਛੱਡੀ ਹੈ। ਇਹ ਸਾਰੀ ਵੀਡੀਓ ਸੋਸ਼ਲ ਮੀਡੀਆ ਤੇ ਦੇਖੀ ਗਈ ਹੈ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਵੀਡੀਓ।
ਇਹ ਤਾਂ ਹੁਣ ਪਰਚਾ ਕਰਾ ਕੇ ਫੇਰ ਗੱਡੀ ਲਾਓ ਜੀ।
ਓ ਯਾਰ, ਹੁਣ ਹੋ ਗਿਆ।
ਸਾਡੇ ਤਾਂ ਆਪ ਮੁੰਡਿਆਂ ਦੀਆਂ ਬੱਸਾਂ ਨੇ ਆਹ ਕੁਛ।
ਫੋਨ ਤਾਂ ਕਰ ਉਹ ਫੋਨ ਤਾਂ ਕਰ।
ਫੋਟੋ ਖਿੱਚ ਲੈ ਗੱਡੀ ਦੀ।
ਹੋ ਗਿਆ, ਹੋ ਗਿਆ। ਫੋਨ ਥਾਣੇ ਫੋਨ ਤਾਂ ਕਰਦੇ ਯਾਰ ਵੀ ਹੁਣ।
ਥਾਣੇ ਲਾਓ ਹਾਂ ਯਾਰ, ਇੱਕ ਜਣਾ ਫੋਨ।